ਸੰਵਾਰਨਾ। ਪਰਮਾਤਮਾ ਨੂੰ ਧਿਆਉਣ ਦਾ ਅਰਥ ਹੈ ਆਪਣੇ ਆਪ ਨੂੰ ਖੋਜਣਾ। ਪਰ ਸਾਨੂੰ ਕਿਤੇ ਨਾ ਕਿਤੇ ਇਹ ਲੱਗਦਾ ਹੈ ਕਿ ਅਕਾਲ ਪੁਰਖ ਪਰਮਾਤਮਾ ਨੂੰ ਧਿਆਉਣਾ, ਅਰਾਧਨਾ, ਖੋਜਣਾ, ਇਹ ਸਿਰਫ ਗੁਰਬਾਣੀ ਪੜ੍ਹਨ ਤੱਕ ਜਾਂ ਸੁਣਨ ਤੱਕ ਹੀ ਸੀਮਤ ਹੋ ਗਿਆ ਹੈ। ਹੁਣ ਜੇ ਭਗਤ ਸਾਹਿਬਾਨ ਦੇ ਜੀਵਨ ਨੂੰ ਵੇਖਦੇ ਹਾਂ, ਤਾਂ ਉਹਨਾਂ ਨੇ ਆਪਣੇ ਜੀਵਨ ਨੂੰ ਆਪ ਖੋਜਿਆ, ਆਪ ਪ੍ਰਾਪਤ ਕੀਤਾ, ਉਸ ਅਕਾਲ ਪੁਰਖ ਪਰਮਾਤਮਾ ਦੇ ਵਿੱਚ ਅਭੇਦ ਹੋਏ। ਹੁਣ ਗੁਰੂ ਸਾਹਿਬਾਨ ਦਾ ਇਤਿਹਾਸ ਤੇ ਅਸੀਂ ਪੜ੍ਹਦੇ ਹਾਂ ਕਿ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੂੰ ਬਚਪਨ ਤੋਂ ਅਕਾਲ ਪੁਰਖ ਪਰਮਾਤਮਾ ਦੇ ਨਾਲ ਅਭੇਦਤਾ ਹਾਸਲ ਹੋਈ, ਕਿਉਂਕਿ ਧੁਰ ਤੋਂ ਗੁਰੂ ਸਨ। ਪਰ ਭਗਤ ਸਾਹਿਬਾਨ ਨੇ ਆਪਣੇ ਆਪ ਨੂੰ ਖੋਜਿਆ, ਆਪਣੇ ਆਪ ਨੂੰ ਜਾਣਿਆ, ਆਪਣੇ ਆਪ ਨੂੰ ਅੰਦਰੋਂ ਮਹਿਸੂਸ ਕੀਤਾ ਤੇ ਉਸ ਰੱਬ ਨੂੰ ਪਾ ਲਿਆ। ਤੇ ਰੱਬ ਨੂੰ ਪਾਉਣ ਦਾ ਸਾਧਨ ਵੀ ਉਹਨਾਂ ਨੇ ਇੰਨਾ ਸੌਖਾ, ਇੰਨਾ ਸੁਖਾਲਾ ਸਾਡੇ ਸਾਹਮਣੇ ਬਿਆਨ ਕਰ ਦਿੱਤਾ ਕਿ ਕੋਈ ਵੀ ਇਨਸਾਨ ਉਸ ਪਰਮਾਤਮਾ ਨੂੰ ਆਪਣੇ ਜੀਵਨ ਦੇ ਅੰਦਰ ਪਾ ਸਕਦਾ ਹੈ, ਕਮਾ ਸਕਦਾ ਹੈ ਤੇ ਉਸ ਪਰਮ ਰਸ ਨੂੰ ਮਾਣ ਸਕਦਾ ਹੈ। ਅਸੀਂ ਰਸਾਂ ਦੇ ਵਿੱਚ ਹੀ ਬੱਝੇ ਹੋਏ ਇਨਸਾਨ ਹਾਂ। ਜੀਭ ਰਸ ਹੈ, ਕੰਨ ਰਸ ਹੈ, ਸਪਰਸ਼ ਰਸ ਹੈ, ਸੋਨੇ ਚਾਂਦੀ ਦਾ ਰਸ ਹੈ, ਕੱਪੜਿਆਂ ਦਾ ਰਸ ਹੈ, ਖਾਣ ਪੀਣ ਦਾ ਰਸ ਹੈ। ਇਹ ਰਸ ਹੀ ਨੇ ਜਿਹੜੇ ਸਾਡੇ ਜੀਵਨ ਨੂੰ ਚਲਾਉਂਦੇ ਨੇ, ਰਸ ਹੀ ਨੇ ਜਿਹੜੇ ਸਾਨੂੰ ਉਤੇਜਨਾ ਦਿੰਦੇ ਨੇ, ਅੱਗੇ ਵਧਾਉਂਦੇ ਨੇ। ਪਰ ਜੇ ਅਕਾਲ ਪੁਰਖ ਪਰਮਾਤਮਾ ਦੇ ਨਾਲ ਮਿਲ ਕੇ ਅਸਲ ਰਸ ਆ ਜਾਏ ਜੀਵਨ ਦਾ, ਫਿਰ ਜਿਹੜੇ ਇਹ ਛੋਟੇ ਰਸ ਨੇ ਜਿਨ੍ਹਾਂ ਦੇ ਵਿੱਚੋਂ ਮਨੁੱਖ ਥੋੜ੍ਹੀ ਥੋੜ੍ਹੀ ਖੁਸ਼ੀ ਲੱਭਦਾ ਹੈ, ਕਿਤੋਂ ਸੁੱਖ ਆਨੰਦ ਪ੍ਰਾਪਤ ਹੋ ਜਾਏ, ਤਾਂ ਫਿਰ ਉਹਨਾਂ ਦੀ ਵੀ ਕਮੀ ਨਹੀਂ ਜੀਵਨ ਦੇ ਵਿੱਚ ਰਹਿੰਦੀ। ਹੁਣ ਭਗਤ ਸਾਹਿਬਾਨ ਦੀ ਮੈਂ ਗੱਲ ਆਪ ਜੀ ਦੇ ਨਾਲ ਕਰ ਰਿਹਾ ਹਾਂ। ਉਹਨਾਂ ਨੇ ਆਪਣੇ ਜੀਵਨ ਦੇ ਅੰਦਰ ਜਦੋਂ ਅਸੀਂ ਵੇਖਦੇ ਹਾਂ ਰੱਬ ਨੂੰ ਕਿਵੇਂ ਪ੍ਰਾਪਤ ਕਰ ਲਿਆ, ਕਿਵੇਂ ਪਾ ਲਿਆ, ਕੀ ਅੱਜ ਜਿਵੇਂ ਭਗਤ ਰਵਿਦਾਸ ਜੀ, ਬਾਬਾ ਕਬੀਰ ਜੀ, ਬਾਬਾ ਧੰਨਾ ਜੀ ਤੇ ਭਗਤ ਸਧਨਾ ਜੀ, ਪੀਪਾ ਜੀ, ਉਹਨਾਂ ਉਸ ਅਕਾਲ ਪੁਰਖ ਪਰਮਾਤਮਾ ਨੂੰ ਆਪਣੇ ਘਰਾਂ ਦੇ ਕੰਮਕਾਰ ਕਰਦਿਆਂ, ਕਿਰਤ ਕਰਦਿਆਂ ਉਸ ਪਰਮਾਤਮਾ ਨੂੰ ਪਾ ਲਿਆ, ਪ੍ਰਾਪਤ ਕਰ ਲਿਆ। ਹੁਣ ਵੇਖੋ, ਇਹ ਕੰਮ ਅੱਜ ਬਹੁਤ ਘਟ ਗਿਆ ਹੈ, ਕਿਉਂਕਿ ਸਮੇਂ ਦੇ ਨਾਲ ਕੰਮ ਦੀ ਰੂਪ ਰੇਖਾ ਵੀ ਬਦਲ ਜਾਂਦੀ ਹੈ। ਉਦੋਂ ਮਾਸ ਚੁੱਕ ਕੇ ਉਹਨਾਂ ਦੇ ਚਮੜੇ ਦੇ ਚੱਪਲਾਂ, ਸ਼ੂਜ਼ ਵਗੈਰਾ ਆਦਿਕ ਜੋ ਵੀ ਸਮੇਂ ਦੇ ਅਨੁਸਾਰ ਬਣਦਾ ਹੋਵੇਗਾ। ਹੁਣ ਅੱਜ ਉਹੀ ਕੰਮ ਉਸ ਸਮੇਂ ਸਤਿਗੁਰੂ ਰਵਿਦਾਸ ਜੀ ਦੇ ਨਾਲ, ਭਗਤ ਰਵਿਦਾਸ ਜੀ ਦੇ ਨਾਲ ਜੁੜਿਆ, ਪਰ ਅੱਜ ਉਹੀ ਕੰਮ ਫੈਕਟਰੀਆਂ ਦੇ ਵਿੱਚ ਵੱਡੀਆਂ ਵੱਡੀਆਂ ਕੰਪਨੀਆਂ ਨੇ ਕਰਨਾ ਸ਼ੁਰੂ ਕਰ ਦਿੱਤਾ ਹੈ। ਕੰਮ ਤੇ ਸੇਮ ਹੀ ਹੈ, ਬਸ ਉਹ ਇੱਕ ਨਵੇਂ ਰੂਪ ਦੇ ਵਿੱਚ ਸਾਹਮਣੇ ਆ ਗਿਆ। ਤਾਂ ਕਹਿਣ ਤੋਂ ਭਾਵ ਇਹ ਹੈ ਕਿ ਜੇ ਬਾਬਾ ਕਬੀਰ ਜੀ ਆਪਣੇ ਘਰ ਦਾ ਸੂਤ ਦਾ ਕੰਮ ਕਰਦੇ ਕਰਦੇ ਉਸ ਅਕਾਲ ਪੁਰਖ ਪਰਮਾਤਮਾ ਨੂੰ ਪ੍ਰਾਪਤ ਕਰ ਗਏ। ਹੁਣ ਉਹਨਾਂ ਦੇ ਨਾਲੋਂ ਸਾਡੇ ਕੰਮ ਵੀ ਬੜੇ ਸੁਖਾਲੇ ਨੇ ਤੇ ਸਾਡਾ ਰਹਿਣ ਸਹਿਣ ਵੀ ਬੜਾ ਸੁਖਾਲਾ ਹੈ। ਸ਼ਾਇਦ ਸਾਡੀ ਓਨੀ ਮਿਹਨਤ ਸਰੀਰਕ ਤੌਰ ਤੇ ਨਾ ਹੋਵੇ ਜਿੰਨੀ ਮਿਹਨਤ ਸ਼ਾਇਦ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਵੀ ਖੁਦ ਕੀਤੀ ਹੈ, ਕਿਉਂਕਿ ਦੁਕਾਨਦਾਰੀ ਕਰਨਾ, ਮੋਦੀ ਖਾਨੇ ਦੇ ਵਿੱਚ ਨੌਕਰੀ ਕਰਨਾ, ਫਿਰ ਸਭ ਤੋਂ ਵੱਡਾ ਕਾਰਜ ਥਾਂ ਪਰ ਥਾਂ ਜਾ ਕਰਕੇ ਪ੍ਰਚਾਰ ਕਰਨਾ, ਉਹ ਵੀ ਪੈਦਲ ਜਾਂ ਘੋੜੇ ਹੋਣਗੇ ਉਸ ਸਮੇਂ, ਇਹ ਵੀ ਕੋਈ ਸੌਖੀ ਖੇਡ ਨਹੀਂ ਹੈ। ਉਹਨਾਂ ਨੇ ਸਰੀਰਕ ਉੱਦਮ ਵੀ ਨਾਲ ਨਾਲ ਸਾਨੂੰ ਪੂਰਾ ਵਿਖਾਇਆ ਹੈ ਕਿ ਜੇ ਰੱਬ ਨੂੰ ਪਾਉਣਾ ਹੈ, ਭਾਵੇਂ ਉਹ ਖੇਤਾਂ ਦੇ ਵਿੱਚ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਕਰਤਾਰਪੁਰ ਕੰਮ ਕਰ ਰਹੇ ਨੇ, ਕਿਰਤ ਕਰ ਰਹੇ ਨੇ, ਭਾਵੇਂ ਭਗਤ ਸੈਣ ਜੀ, ਭਗਤ ਪੀਪਾ ਜੀ ਆਪਣੇ ਘਰਾਂ ਦੇ ਵਿੱਚ ਕੰਮ ਕਰ ਰਹੇ ਨੇ ਤੇ ਕੰਮ ਕਰਦੇ ਕਰਦੇ ਰੱਬ ਨੂੰ ਪਾ ਲਿਆ। ਹੁਣ ਥੋੜਾ ਜਿਹਾ ਆਪ ਟਿਕਾ ਦੇ ਨਾਲ ਜੇ ਇਸ ਗੱਲ ਨੂੰ ਮਨਾਂ ਦੇ ਅੰਦਰ ਝਾਤੀ ਮਾਰ ਕੇ ਸਮਝੋ ਤਾਂ ਸਾਡੇ ਕੋਲੇ ਬੜਾ ਟਾਈਮ ਹੈ।
ਤੇ ਬੜਾ ਸੁਖਾਲਾ ਹੈ ਉਸ ਅਕਾਲ ਪੁਰਖ ਪਰਮਾਤਮਾ ਨੂੰ ਪਾ ਲੈਣਾ, ਪ੍ਰਾਪਤ ਕਰ ਲੈਣਾ, ਕਿਉਂਕਿ ਸ਼ਾਇਦ ਸਾਨੂੰ ਓਨੀ ਮਿਹਨਤ ਨਹੀਂ ਕਰਨੀ ਪੈਂਦੀ ਹੋਵੇਗੀ। ਕਿਉਂਕਿ ਬਾਬਾ ਕਬੀਰ ਜੀ ਦੇ ਜੀਵਨ ਨੂੰ ਵੇਖਿਆ ਜਾਵੇ, ਭਗਤ ਰਵਿਦਾਸ ਜੀ ਦੇ ਜੀਵਨ ਨੂੰ ਵੇਖਿਆ ਜਾਵੇ, ਭਗਤ ਧੰਨਾ ਜੀ ਦੇ ਜੀਵਨ ਨੂੰ ਵੇਖਿਆ ਜਾਵੇ, ਤਾਂ ਕੋਈ ਮਾਸ ਦਾ ਕੰਮ ਹੈ, ਕੋਈ ਸੂਤ ਦਾ ਕੰਮ ਹੈ, ਕੋਈ ਖੇਤਾਂ ਦੇ ਵਿੱਚ ਕੰਮ ਕਰ ਰਿਹਾ ਹੈ। ਤੇ ਇਹ ਕੰਮ ਕਰਦੇ ਕਰਦੇ ਰੱਬ ਨੂੰ ਪ੍ਰਾਪਤ ਕਰ ਲਿਆ ਉਹਨਾਂ ਨੇ। ਹੁਣ ਇਹ ਕਿਵੇਂ ਹੋ ਜਾਂਦਾ ਹੈ ਕਿ ਕੰਮ ਕਰਦੇ ਕਰਦੇ ਹੀ ਉਹ ਅਕਾਲ ਪੁਰਖ ਪਰਮਾਤਮਾ ਪ੍ਰਾਪਤ ਹੋ ਚੁੱਕਿਆ ਹੈ? ਨਹੀਂ ਤੇ ਜਦੋਂ ਬੰਦੇ ਤੇ ਘਰ ਦੇ ਵਿੱਚ